ਐਡਰੈਸ ਕੀ ਆਪਣਾ?
ਆਪਣਾ ਐਡਰੈਸ ਦੁਰਗਾ ਮੰਦਿਰ ਦੇ ਸਾਹਮਣੇ ਗੁਰਦੁਆਰਾ ਰੋਡ ਦੇ ਉੱਪਰ ਹੈ ਜੀ।
ਗੁਰਦੁਆਰਾ ਰੋਡ ਜਾਂਦਾ ਵੀਰੇ, ਦੁਰਗਾ ਸ਼ਕਤੀ ਮੰਦਿਰ ਦੇ ਬਿਲਕੁਲ ਸਾਹਮਣੇ ਹੈ, ਕੋਆਪਰੇਟਿਵ ਬੈਂਕ ਦੇ ਨਾਲ ਹੈ। 99 ਦਾ ਵੱਡਾ ਸਟੋਰ ਖੁੱਲ ਚੁੱਕਿਆ ਹੈ, ਜਿੱਥੋਂ ਤੁਹਾਨੂੰ ਹਰ ਇੱਕ ਆਈਟਮ ਮਿਲਣੀ ਹੈ ਵੀਰੇ। ਇੱਕ ਛੱਤ ਥੱਲੋਂ ਤੁਹਾਨੂੰ ਸਾਰਾ ਸਮਾਨ ਮਿਲ ਜਾਇਆ ਕਰੂਗਾ, ਹਨਾ ਬਾਈ ਜੀ?
ਹਾਂਜੀ, ਸਭ ਮਿਲ ਜਾਊ ਜੀ।
ਵੀ ਆਪਾਂ ਇਹਦੀ ਇੱਕ ਵੀਡੀਓ ਪਹਿਲਾਂ ਪਾ ਚੁੱਕੇ ਸੀਗੇ ਤੇ ਹੁਣ ਆਪਾਂ ਅੱਜ ਤੁਹਾਨੂੰ ਸਮਾਨ ਦਿਖਾਉਣ ਲੱਗੇ ਹਾਂ ਬਾਈ ਕੋਲੇ ਕੀ ਕੀ ਆਈਟਮਾਂ ਨੇ ਵੀਰੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਆਪਾਂ 99 ਦੇ ਵਿੱਚ ਇੱਕ ਤਾਂ ਨਵੀਆਂ ਆਈਟਮਾਂ ਜਿਹੜੀਆਂ ਵੀ ਆਈਆਂ ਨੇ ਉਹ ਦਿਖਾਉਣੀਆਂ ਨੇ, ਬਾਕੀ ਸਾਰਾ ਆਈਟਮਾਂ ਆਪਾਂ ਅੱਜ ਵੀਰਾਂ ਨੂੰ ਦਿਖਾਉਣੀ ਹੈ।
ਠੀਕ ਹੈ ਬਾਈ ਜੀ। ਜੀ।
ਇਹ ਬਾਲਟੀ ਜੀ, ਇਹ ਵੀ 99 ਦੀ ਹੈ।
ਜੀ, 99 ਦੇ ਵਿੱਚ ਆ ਬਈ। ਕਲਰਫੁਲ ਡਸਟਬਿਨ ਵੀ ਆਪਾਂ ਕੋਲ 99 ਦੇ ਵਿੱਚ ਆ।
ਆਹ ਜਿੰਨਾ ਸਮਾਨ ਪਿਆ ਵੀਰ ਨੂੰ ਸਾਰਾ ਦਿਖਾ ਦਿਓ। ਇਹ ਵੀਰੇ ਸਾਰਾ 99 ਦਾ। ਜਿਵੇਂ ਆਹ ਬਾਲਟੀ ਹੈ ਵੀਰੇ, ਇਹ ਪੂਰੀ ਹੈਵੀ ਚ ਬਣੀ ਹੋਈ ਹੈ ਇਹਨਾਂ ਕੋਲੇ, ਮਤਲਬ ਕਿ ਇਹ ਕੋਈ ਪ੍ਰੋਬਲਮ ਹੀ ਨਹੀਂ ਆਊਗੀ ਤੁਹਾਨੂੰ, ਪੂਰੀ ਹੈਵੀ ਚ ਬਣੀ ਹੋਈ ਹੈ ਇਹ।
ਦੇਖੋ ਬਾਈ,
ਇਹ 9
ਸਟੂਲ ਹੈ ਵੀਰੇ 99 ਦੇ ਵਿੱਚ, ਪੂਰਾ ਹਾਰਡ ਹੈਗਾ।
ਆਹ ਹਾਰਡ ਸਟੂਲ ਹੈਗਾ ਜਮਾ, ਇਹ ਵੀ 99 ਦਾ। ਆਹ ਲੋਅਰਾਂ ਚੈੱਕ ਕਰਾ ਦਿਓ ਪਹਿਲਾਂ। ਆਹ ਜਿੰਨੀਆਂ ਵੀ ਲੋਅਰਾਂ ਪਈਆਂ ਨੇ ਬਾਈ, ਬੱਚਿਆਂ ਵਾਲੀਆਂ ਵੀ ਹੈਗੀਆਂ ਨੇ, ਵੱਡੀਆਂ ਵੀ ਹੈਗੀਆਂ ਨੇ, ਇਹ ਸਾਰੀਆਂ ਗਰਮ ਨੇ ਵੀਰੇ ਵਿੱਚੋਂ। ਇਹ ਜਿੰਨੇ ਵੀ ਬਾਈ ਕੋਲੇ ਪੀਸ ਵਾਧੂ ਪਿਆ ਸਟਾਕ ਆ, ਇਹ ਸਾਰਾ 200 ਰੁਪਏ ਦਾ। ਇਹ ਵੀਰੇ 200 ਰੁਪਏ ਦਾ ਲੋਅਰ ਹੈ, ਜਿਹੜੇ ਮੇਰੇ ਵੀਰ ਨੂੰ ਚਾਹੀਦੇ ਹੋਏ। ਆਹ ਪੋਚੇ ਵਾਲਾ ਸਮਾਨ, ਟੱਬ ਪਏ ਨੇ ਵੀਰੇ। ਇਹ ਟੱਬ ਜਿਹੜੇ ਵੱਡੇ ਨੇ ਵੀਰੇ, ਆਹ
99 ਦੇ ਵਿੱਚ ਇਹ 200 ਰੁਪਏ ਦੇ ਵਿੱਚ ਇਹ ਹੈਵੀ ਟੱਬ ਆ, ਪੂਰਾ ਵੱਡਾ ਟੱਬ ਹੈਗਾ।
ਇਹ ਵੱਡਾ ਟੱਬ ਵੀਰੇ 200 ਰੁਪਏ ਦਾ। ਆਹ ਜਿਹੜੇ ਛੋਟੇ ਪਏ ਨੇ ਵਿੱਚ, ਇਹ ਸਾਰੇ 99 ਦੇ ਨੇਗੇ। ਇੱਧਰ ਦਿਖਾ ਦਿਓ। ਆਹ ਵਾਚਾਂ ਵੀਰੇ, ਆਹ ਦਿਖਾਓ ਵਾਚ ਸਾਰੀਆਂ, ਜ਼ੂਮ ਕਰਕੇ ਦਿਖਾ ਦਿਓ,
ਇਹ ਸਾਰੀ ਵਾਚਾਂ ਵੀਰੇ 99 ਦੇ ਵਿੱਚ ਨੇ। ਵਾਚਾਂ ਆਪਾਂ ਕੋਲੇ 99 ਦੇ ਵਿੱਚ ਸਟਾਰਟ ਹੋ ਜਾਂਦੀਆਂ ਨੇ।
ਜ਼ੂਮ ਕਰਕੇ ਸਾਰੇ ਦਿਖਾ ਦਿਓ।
ਇਸ ਤੋਂ ਵੀ ਕੋਈ ਲਗਜ਼ਰੀ ਲੈਣਾ ਚਾਹੁੰਦਾ ਹੋਵੇ, ਉਹ ਵੀ ਸਮਾਨ ਆਪਾਂ ਕੋਲੇ ਹੈਗਾ ਗਾ। ਪਰਸ ਜਿਵੇਂ ਆਪਾਂ ਕੋਲ 99 ਤੋਂ ਸਟਾਰਟ ਹੁੰਦੇ ਨੇ, ਗਿਫਟ ਆਈਟਮ ਆਪਾਂ ਕੋਲ ਸਾਰੀ 99 ਤੋਂ ਸਟਾਰਟ ਹੁੰਦੀ ਆ। ਜੇ ਉਸ ਤੋਂ ਕੋਈ ਲਗਜ਼ਰੀ, ਉਸ ਤੋਂ ਜ਼ਿਆਦਾ ਕੋਈ ਅਪਡੇਟ ਚੀਜ਼ ਮੰਗਦਾ ਤਾਂ ਉਹ ਵੀ ਸਾਡੇ ਕੋਲ ਉਪਲਬਧ ਹੈਗੀ ਹੈ ਇੱਥੇ।
ਆਹ ਪਰਫਿਊਮ ਦਿਖਾ ਦੇ ਵੀਰੇ ਸਾਰੇ।
ਜਿਵੇਂ ਕਿ ਬਈ ਆਹ ਸਾਰੇ ਪਰਫਿਊਮ ਨੇ, ਇਹ ਵੀ ਸਾਡੇ ਤੋਂ 100 ਰੁਪਏ ਦੇ ਵਿੱਚ ਸਟਾਰਟ ਨੇ। ਸਾਡੇ ਕੋਲ 99 ਦੇ ਵਿੱਚ ਅਸੀਂ ਸਿਰਫ ਸ਼ੁਰੂਆਤ ਕਰ ਰਹੇ ਹਾਂ। ਜਿਵੇਂ ਕਸਟਮਰ ਦੀ ਡਿਮਾਂਡ ਆ, ਉਸ ਹਿਸਾਬ ਨਾਲ ਚੀਜ਼ਾਂ ਅਸੀਂ ਇੱਥੇ ਰੱਖੀਆਂ ਹੋਈਆਂ ਨੇ।
ਆਹ ਬੈਲਟ ਆ ਬਾਈ ਜੀ,
ਬੈਲਟਾਂ ਵੀਰੇ ਸਾਰੀ 99 ਦੇ ਵਿੱਚ ਨੇ।
ਇਹ ਵੀ 99 ਦੀਆਂ ਨੇ ਸਾਰੀਆਂ।
ਆਹ ਬੈਲਟਾਂ ਸਾਰੀ 99 ਦੇ ਵਿੱਚ ਨੇ ਤੇ ਬੱਚਿਆਂ ਦੇ ਖਿਡੌਣੇ ਸਾਰੇ 99 ਦੇ ਵਿੱਚ ਸਟਾਰਟ ਨੇ। ਆਹ ਵਧੀਆ ਪੌਟ ਪਏ ਨੇ, ਫਲਾਵਰ ਪੌਟਸ ਪਏ ਨੇ, ਇਹ ਸਭ 99 ਦੇ ਵਿੱਚ ਸਟਾਰਟ ਨੇ। ਜਿਵੇਂ ਇਦਾਂ ਦੇ ਖਿਡੌਣੇ, ਇਹ ਸਿਰਫ 99 ਦੇ ਵਿੱਚ ਨੇ ਸਾਡੇ ਕੋਲ ਉਪਲਬਧ ਨੇ ਬਾਈ।
ਬਾਈ ਬਹੁਤ ਘੈਂਟ ਚੀਜ਼ ਹੈ ਵੀਰੇ। ਇੱਕ ਤਾਂ ਇਹ ਸ਼ੋਰੂਮ ਹੈ ਜਿਹੜਾ ਵੀਰੇ ਚੀਮਿਆਂ ਦੇ ਵਿੱਚ ਖੁੱਲ੍ਹਿਆ ਹੈਗਾ, ਇਹ ਬਹੁਤ ਵੱਡਾ ਸ਼ੋਰੂਮ ਖੁੱਲ੍ਹਿਆ ਹੈਗਾ। ਇੱਥੋਂ ਤੁਹਾਨੂੰ ਹਰ ਇੱਕ ਆਈਟਮ ਮਿਲਣੀ ਹੈ, ਜੋ ਵੀ ਤੁਸੀਂ ਲੈਣੀ ਹੈ, ਕਿਸੇ ਨੂੰ ਗਿਫਟ ਕਰਨੀ ਹੈ, ਬੱਚੇ ਨੂੰ ਦੇਣੀ ਹੈ, ਹਰ ਇੱਕ ਆਈਟਮ ਮਿਲੂਗੀ।
ਇਦਾਂ ਦੇ ਗਿਲਾਸ ਵਧੀਆ ਪਲਾਸਟਿਕ ਦੇ ਵਿੱਚ ਇਹ ਗਲਾਸ ਮਿਲਣਗੇ, ਚੇਨ ਦਾ ਸੈੱਟ ਹੈਗਾ। ਕਰੋਕਰੀ ਦੇ ਵਿੱਚ ਆਪਾਂ ਕੋਲ ਸਾਰਾ ਸਮਾਨ ਮਿਲੂਗਾ, ਕਰੋਕਰੀ ਵੀ ਤੁਹਾਨੂੰ ਦਿਖਾਵਾਂਗੇ। ਇਦਾਂ ਦੀਆਂ ਵਧੀਆ ਵਧੀਆ ਇਲੈਕਟ੍ਰੋਨਿਕ ਚੀਜ਼ਾਂ ਦੇਖੋ, ਆ ਚਿਮਟਾ ਜੀ, ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਇਹ ਚੀਜ਼ਾਂ ਮਿਲਣਗੀਆਂ। ਲਾਈਟਸ ਨੇ, ਆਹ ਨੇ, ਤੇ ਆਪਾਂ ਘਰੇ ਬੋਰਡ ਆਪਣੀ ਵਰਤੋਂ ਦੇ ਵਿੱਚ ਆਉਂਦਾਗਾ ਤੇ ਇਹ ਵੀ ਆਪਾਂ ਤੁਹਾਨੂੰ 99 ਦੇ ਵਿੱਚ ਉਪਲਬਧ ਕਰਵਾ ਦੇਂਗੇ।
99 ਦਾ ਦੇਣਾ ਹੈਗਾ।
ਠੀਕ ਹੈ ਜੀ। ਤੇ ਆਹ ਵੀ ਤੁਹਾਨੂੰ 99 ਦੇ ਵਿੱਚ ਦੇ ਦਾਂਗੇ, ਬਹੁਤ ਵਧੀਆ ਚੀਜ਼ ਹੈ ਜੀ, ਹਨਾ ਜੀ।
ਆਹ ਦੇਖੋ ਵੀਰੇ,
ਤੇ ਇਦਾਂ ਤੁਹਾਨੂੰ ਹੈਂਡ ਵਾਸ਼ ਵੀ ਤੁਹਾਨੂੰ ਇੱਥੇ 99, 50 ਰੁਪਏ ਇਦਾਂ ਤੁਹਾਨੂੰ ਮਿਲ ਜਾਣਗੇ। ਹੁਣ ਪਲਾਸਟਿਕ ਦੇ ਵਿੱਚ ਤੁਹਾਨੂੰ ਆਈਟਮ ਦਿਖਾਉਣੇ ਆ ਜੀ, ਜਿਹੜੀਆਂ ਰਸੋਈ ਦੇ ਵਿੱਚ ਕੰਮ ਆਉਂਦੀਆਂ ਨੇ।
ਰਸੋਈ ਵਾਲੀਆਂ ਵੀਰੇ।
ਦੇਖੋ, ਇਦਾਂ ਦੇ ਡਿੱਬੇ ਵਗੈਰਾ 6 ਦਾ ਸੈੱਟ, 4 ਦਾ ਸੈੱਟ।
ਆਹ ਕੀ ਆਈਟਮ ਆ ਬਾਈ?
ਇਹ ਬਈ ਮਾਤਾਵਾਂ ਬਹੁਤ ਔਖੀਆਂ ਹੁੰਦੀਆਂ ਨੇ ਸਿਲੰਡਰ ਖਿੱਚਣ ਨੂੰ ਜਾਂ ਹੋਰ ਕਰਨ ਨੂੰ।
ਘਰੇ ਵੀਰੇ ਪਤਾ ਬੁੜੀਆਂ ਨੂੰ ਸਿਲੰਡਰ ਉਹ ਪਰਾ ਕਰਨਾ ਬਹੁਤ ਔਖਾ ਹੋ ਜਾਂਦਾ। ਇਹਦੇ ਉੱਪਰ ਰੱਖੋ ਵੀਰੇ, ਜਿੱਧਰ ਮਰਜ਼ੀ ਰੋੜ ਕੇ ਲੈ ਜਾਓ ਵੀਰੇ, ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਆਹ ਆਈਟਮ ਵੀਰੇ,
ਇਹ ਬਈ ਨਮਕਦਾਨੀ ਆ, ਮਸਾਲਾਦਾਨੀ ਕਹਿੰਦੇ ਆ ਇਹਨੂੰ।
ਆਹ ਲਓ ਵੀਰੇ।
ਵਧੀਆ ਕੈਂਡੀ ਦੇ ਵਿੱਚ ਫੈਂਸੀ ਚੀਜ਼ ਆ, ਇਦਾਂ ਆਉਂਦੀ ਆ, ਆਰਾਮ ਨਾਲ ਖੁੱਲਦੀ ਆ, ਆਰਾਮ ਨਾਲ ਬੰਦ ਹੁੰਦੀ ਆ।
ਤੁਹਾਨੂੰ ਢੱਕਣ ਹੁਣ ਲਾਉਣ ਦੀ ਲੋੜ ਨਹੀਂ ਵੀਰੇ, ਬਸ ਤੁਸੀਂ ਐਂ ਕਰਨਾ ਇਹਨੂੰ, ਇਹ ਬੰਦ ਹੋ ਜਾਂਦੀ ਹੈ ਵੀਰੇ। ਇਹ ਆਈਟਮ ਬਹੁਤ ਘੈਂਟ ਆ ਬਾਈ।
ਇਹ 99 ਦੇ ਵਿੱਚ ਹੈ ਵੀ ਬਈ।
ਆਹ ਦੇਖੋ ਬਾਈ, ਇਹ ਵੀ ਵੀਰੇ 99 ਦੀ ਹੈ। ਵੀਰੇ ਕੋਲੇ ਆਈਟਮਾਂ ਨੇ ਜਿਹੜੀਆਂ ਆਈਟਮਾਂ ਇਹ ਨਵੀਆਂ ਲੈ ਕੇ ਆਏ ਵੀਰੇ ਸਾਰੀਆਂ,
ਇਹ ਵੀ ਵੀਰੇ 99 ਦੇ ਵਿੱਚ ਹੀ ਹੈਗੀ।
ਇਹ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀਆਂ, ਇੱਥੋਂ ਮਿਲਣੀਆਂ।
ਸਾਰੀ ਪਲਾਸਟਿਕ ਵੀਰੇ ਆਪਣੇ ਕੋਲ 99 ਦੇ ਵਿੱਚ ਹੈਗੀ।
ਆਹ ਦੇਖੋ ਵੀਰੇ, ਇਹ ਹੁਣ ਖੀਰੇ ਕੱਟ ਰਿਹਾ, ਖੀਰੇ ਖੂਰੇ ਕੱਟਣੇ ਆ, ਬਹੁਤ ਘੈਂਟ ਚੀਜ਼ਾਂ ਲੈ ਕੇ ਆਇਆ ਬਾਈ ਯਾਰ।
ਆਹ ਕਟਰ ਹੈਗਾ। ਇਦਾਂ ਦਾ ਕਾਪਰ ਵੀ ਹੈ ਵੀਰੇ ਆਪਾਂ ਕੋਲੇ। ਜਿਵੇਂ ਹੁਣ ਕਈ ਵਾਰ ਮਿਕਸ ਨਹੀਂ ਹੁੰਦੀ, ਲਾਈਟ ਨਹੀਂ ਹੁੰਦੀ, ਆਪਾਂ ਚਟਨੀ ਮਸਾਲਾ ਸਾਰਾ ਕੁਝ ਇਹਦੇ ਵਿੱਚ ਰਗੜ ਸਕਦੇ ਆ। ਇਹ ਕਾਪਰ ਵੀ ਆਪਾਂ ਕੋਲੇ 99 ਦੇ ਵਿੱਚ ਉਪਲਬਧ ਹੈਗਾ ਬਈ।
ਇਹ 99 ਦਾ ਮਿਲੂਗਾ ਬਾਈ ਜੀ।
ਇਹਦਾ ਇਦਾਂ ਹੀ ਕੱਟ ਦਿੰਦਾ ਆਪਣਾ ਡੰਗਾ ਲਾਉਣ ਨੂੰ, ਪੂਰਾ ਵਧੀਆ ਚੀਜ਼ ਆ ਇਹ।
ਆਹਾ ਬਾਈ ਜੀ,
ਇਹ ਵੀ ਵੀਰੇ 99 ਦੇ ਵਿੱਚ ਆ। ਮਾਤਾ ਦੀਆਂ ਲੋਰਾਂ, ਬੁੜੀਆਂ ਵਾਲੀਆਂ ਲੋਰਾਂ, ਜੈਂਟਸ, ਸਾਰੀ ਚੀਜ਼ਾਂ ਆਪਾਂ ਕੋਲ 99 ਦੇ ਵਿੱਚ ਨੇ।
ਆਹ ਵੀਰੇ ਸ਼ਰਟ,
ਇਹ ਵੀਰੇ 500 ਰੁਪਏ ਦੀਆਂ ਦੋ ਵੇਚਦੇ ਨੇ ਆਪਾਂ।
ਇਹ 500 ਰੁਪਏ ਦੀਆਂ ਦੋ ਨੇ ਵੀਰੇ, XL size, ਸਾਰੇ ਤੁਹਾਨੂੰ ਵੱਡਾ ਛੋਟਾ ਸਾਰੇ ਸਾਈਜ਼ ਮਿਲ ਜਾਣਗੇ। ਆਹ ਕਲਰ ਪਏ ਨੇ ਸਾਰੇ, ਇਹ ਵੀਰੇ ਸਾਰੇ ਤੁਹਾਨੂੰ ਮਿਲਣੇ ਨੇ 500 ਰੁਪਏ ਦੀਆਂ ਦੋ। ਆਹ ਵੀਰੇ ਗਰਮ ਕੱਪੜੇ ਆ ਗਏ ਬੱਚਿਆਂ ਵਾਲੇ ਸਾਰੇ, ਇਹ ਵੀਰੇ ਅਲੱਗ-ਅਲੱਗ ਰੇਟ ਹੈ।
ਇਹਨਾਂ
99 ਦਾ ਵੀ ਮਿਲੂਗਾ ਤੁਹਾਨੂੰ, ਕੋਈ 150 ਦਾ ਪੀਸ ਮਿਲੂਗਾ। ਇਹ ਸਾਰੀਆਂ ਆਈਟਮਾਂ ਤੁਹਾਨੂੰ ਘੈਂਟ ਘੈਂਟ ਨੇ ਜਿਹੜੀਆਂ। ਆਹ ਕੈਪ ਵੀਰੇ, ਆਹ ਦੇਖੋ ਵੀਰੇ, ਬੱਚਿਆਂ ਵਾਲੇ ਲੈ ਲਓ।
99 ਚ ਹੀ ਹੈ। ਆਹ ਕੋਟੀਆਂ ਨੇ ਜੀ, ਬਹੁਤ ਬਹੁਤ ਸ਼ਾਨਦਾਰ ਲੇਡੀਜ਼ ਦੀਆਂ।
ਆਹ ਲਓ ਵੀਰੇ,
ਇਹ 300 ਰੁਪਏ ਦੀ ਇੱਕ ਆ, 500 ਦੀਆਂ ਦੋ ਦੇ ਦਾਂਗੇ ਜੀ।
500 ਰੁਪਏ ਦੀਆਂ ਦੋ ਮਿਲ ਜਾਣਗੀਆਂ ਵੀਰੇ, 300 ਰੁਪਏ ਦੀ ਇੱਕ ਹੈ। ਬਹੁਤ ਘੈਂਟ ਚੀਜ਼ ਆ ਬਈ ਯਾਰ।
ਵੀ ਸਿਰਫ 99 ਦੇ ਵਿੱਚ ਕੰਬੋ ਦਿੰਦੇ ਆ, ਜਿਹਦੇ ਵਿੱਚ Harpic, phenyl, hand wash and kitchen ਦੇ ਵਿੱਚ ਸਾਬਣ ਦੀ ਤਰ੍ਹਾਂ ਕੰਮ ਕਰਨ ਵਾਲਾ ਆਪਾਂ ਨੂੰ ਵਿਮ ਬਾਰ ਮਿਲ ਜਾਂਦਾ।
ਇਹ ਵੀਰੇ ਚਾਰ ਆਈਟਮਾਂ 100 ਰੁਪਏ ਦੀਆਂ।
100 ਰੁਪਏ ਸਿਰਫ ਵੀ, 100 ਰੁਪਏ ਚ।
ਆਹ ਲਓ ਵੀਰੇ, ਚਾਰ ਆਈਟਮਾਂ ਮਿਲਣਗੀਆਂ ਤੁਹਾਨੂੰ ਸਿਰਫ 99 ਦੀਆਂ। ਆਹ ਬਾਈ ਜੀ,
ਬਈ ਇਹ ਪੌਣੇ ਨੇ ਜਿਹੜੇ ਕਿ ਅੱਜ ਬਾਜ਼ਾਰ ਦੇ ਵਿੱਚੋਂ ਲਾ ਲਾ ਵੀ 100 ਰੁਪਏ ਦੇ ਚਾਰ ਮਿਲਦੇ ਆ, ਆਪਾਂ 100 ਚ 12 ਦੇਵਾਂਗੇ। 12 ਦਾ ਪੈਕਟ ਸਿਰਫ 99 ਦੇ ਵਿੱਚ ਸਾਡੇ ਕੋਲ ਉਪਲਬਧ ਹੈਗਾ।
ਆਹ ਲਓ ਵੀਰੇ, ਪੂਰੇ ਗਿਣ ਕੇ ਲੈ ਕੇ ਜਾਇਓ, 12 ਪੀਸ ਮਿਲਣਗੇ ਪੌਣਿਆਂ ਦੇ। ਜੇ ਆਪਾਂ ਮੱਸਿਆ ਦੇ ਵਗੈਰਾ ਜਾਂਦੇ ਆ ਵੀਰੇ ਤਾਂ 100 ਦੇ 4 ਮਿਲਦੇ ਆ, ਇੱਥੋਂ ਵੀਰੇ 12 ਮਿਲਣਗੇ। ਬਹੁਤ ਵਧੀਆ ਆਫਰ ਲਾਇਆ ਬਾਈ ਨੇ।
ਇਹਦਾ ਸਾਬਣਾਂ ਵਗੈਰਾ ਵੀਰੇ 100 ਦੀਆਂ ਚਾਰ ਮਿਲਦੀਆਂ ਨੇ ਆਪਾਂ ਕੋਲੇ, 100 ਦੀਆਂ ਚਾਰ ਮਿਲਦੀਆਂ ਨੇ, 100 ਦੀਆਂ ਤਿੰਨ ਵੀ ਮਿਲਦੀਆਂ ਨੇ ਵੱਡੀਆਂ, 100 ਦੀਆਂ 10 ਵੀ ਮਿਲਦੀਆਂ ਨੇ। ਸਾਬਣਾਂ ਭਾਂਡੇ ਧੋਣ ਵਾਲੀਆਂ, ਇਹ 99 ਦੇ ਵਿੱਚ ਸਿਰਫ ਵੀਰੇ।
ਆਹ ਲਓ ਵੀਰੇ ਬੱਚਿਆਂ ਵਾਲੀ ਕਿੱਟ, ਇਹ ਵੀ 99 ਦੀ ਮਿਲਣੀ ਹੈ। ਇਹਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਪੀਸ ਪਏ ਨੇ ਵੀਰੇ। ਤੇ ਆਹ ਬਾਈ ਨੂੰ ਜਿਹੜਾ ਸਪੈਸ਼ਲ ਆਫਰ ਹੈ ਬਾਈ ਜੀ, ਇਹ ਨੈਟ ਵਾਲਾ ਪਰਦਾ,
ਇਹ ਵੀ 99 ਚ ਹੈ ਵੀਰੇ।
ਇਹ ਵੀਰੇ ਤੁਹਾਨੂੰ 99 ਦਾ ਮਿਲੂ। ਮਾਰਕੀਟ 'ਚ ਵੀਰੇ ਇਹ 250-300 ਰੁਪਏ ਦਾ ਮਿਲਦਾ, ਇੱਥੋਂ ਤੁਹਾਨੂੰ 99 ਦਾ ਮਿਲੂਗਾ। ਜਿਹੜਾ ਸਭ ਤੋਂ ਬੈਸਟ ਆਫਰ ਆ ਬਾਈ ਦਾ, ਉਹ ਵੀਰੇ ਪਰਦਿਆਂ ਤੇ ਲਾਇਆ ਹੋਇਆ ਹੈ।
ਆਹ ਬਾਈ ਜੀ?
99।
ਇਹ ਵੀ 99 ਦਾ ਮਿਲ ਜਾਣਗੇ ਵੀਰੇ।
99 ਦੇ।
ਓਕੇ ਬਾਈ ਜੀ। ਵੀਰੇ ਆਈਟਮਾਂ ਤੁਹਾਨੂੰ ਇੱਕ ਆਈਟਮ ਦੇ ਵਿੱਚੋਂ ਘੱਟੋ ਘੱਟ 10-10, 20-20 ਆਈਟਮਾਂ ਮਿਲਣਗੀਆਂ। ਆਹ ਟਿਫਨ ਪਏ ਨੇ ਵੀਰੇ ਬੱਚਿਆਂ ਵਾਲੇ ਸਾਰੇ।
ਇਹ ਵੀ 99 ਚ ਨੇ ਵੀਰੇ।
ਇਹ ਵੀ 99 ਦੇ ਮਿਲ ਜਾਣਗੇ। ਆਹ ਬਾਈ ਜੀ ਰੋਲ?
ਇਹ ਰੋਲ ਵੀ ਸਿਰਫ 99 ਚ ਹੈ ਵੀਰੇ।
ਆਹ ਜਿਹੜਾ 99 ਦਾ ਇਹ ਰੋਲ ਵੀ ਮਿਲੂਗਾ ਜੀ ਤੁਹਾਨੂੰ।
ਆ ਬੱਠਲ ਵੀ 99 ਚ ਹੈ ਬਾਈ। ਆਪਣੇ ਕੋਲ ਸਾਰੇ ਫੇਸ ਵਾਸ਼, ਬਲੀਚਾਂ ਜਿਹੜੀ ਕਿ ਮਾਰਕੀਟ ਦੇ ਵਿੱਚ ਹੁਣ ਇਹਦਾ ਪ੍ਰਿੰਟ ਰੇਟ ਜਿਵੇਂ ਵੀਰੇ ਆਹ ਕਰੀਮ ਨੇ ਆਪਣੇ ਘਰੇ ਕੰਮ ਆਉਂਦੀਆਂ ਨੇ, ਲੋਕ ਯੂਜ਼ ਕਰਦੇ ਨੇ, ਇਹਦਾ ਪ੍ਰਿੰਟ ਰੇਟ 250 ਰੁਪਏ ਹੈਗਾ।
ਠੀਕ ਹੈ ਜੀ।
500 ਰੁਪਏ ਤੱਕ ਵੀ ਪ੍ਰਿੰਟ ਰੇਟ ਆ, ਆਪਾਂ ਸਿਰਫ 99 ਦੇ ਵਿੱਚ ਦਵਾਂਗੇ।
ਓਕੇ ਬਾਈ ਜੀ। ਆਹ ਬਾਈ ਲੇਡੀਜ਼ ਦਾ ਸਮਾਨ ਆ ਗਿਆ, ਚੂੜੀਆਂ, ਪਰਸ ਵਗੈਰਾ ਆ ਗਏ। ਕੀ ਕੀ ਆਈਟਮਾਂ ਨੇ ਵੀਰੇ ਇਹਦੇ ਵਿੱਚ?
ਵੀਰੇ ਇਹਦੇ ਵਿੱਚ ਵਿਆਹ ਦਾ ਇਹਦੇ ਵਿੱਚ ਸਾਰਾ ਸਮਾਨ ਆ, ਸ਼ਾਹੀ ਚਿੱਠੀਆਂ ਤੋਂ ਲੈ ਕੇ ਥਾਲੀਆਂ ਤੱਕ, ਜਿਹੜੀ ਵੀ ਰਸਮਾਂ ਦੇ ਵਿੱਚ ਆਪਣੇ ਸਰੀਰ ਕੰਮ ਆਉਂਦੀਆਂ ਨੇ, ਹਰ ਇੱਕ ਚੀਜ਼ ਆਪਾਂ ਕੋਲ ਇੱਥੇ ਉਪਲਬਧ ਹੈਗੀ ਆ।
ਸੇਹਰਾ ਵੀ
ਸੇਹਰੇ ਵੀ ਮਿਲ ਜੂਗੀ ਆਪਾਂ ਨੂੰ, ਸਭ ਕੁਝ ਮਿਲ ਜੂਗਾ।
ਠੀਕ ਹੈ ਜੀ।
ਤੇ ਸਾਡੇ ਜਿਹੜੀ ਵਹੁਟੀਆਂ ਦੀਆਂ ਜਿਹੜੀਆਂ ਦਾਨੀਆਂ ਹੁੰਦੀਆਂ ਨੇ ਉਹ ਵੀ ਮਿਲ ਜਾਣਗੀਆਂ। ਜਾਗੋ ਦਾ ਸਮਾਨ ਵੀ ਇੱਥੇ ਆਪਾਂ ਕੋਲ ਉਪਲਬਧ ਹੈਗਾ ਬਾਈ।
ਜਾਗੋ ਦਾ ਸਮਾਨ ਵੀਰੇ ਸਾਰਾ ਤੁਹਾਨੂੰ A to Z ਮਿਲਣਾ ਵੀਰੇ। ਆਹ ਦੇਖੋ ਬਾਈ।
ਸੁਹਾਗਦਾਨੀ ਆ ਬਈ ਇਹ। ਤੇ ਪਰਸ ਸਾਡੇ ਕੋਲ 200 ਰੁਪਏ ਦੇ ਵਿੱਚ ਸਟਾਰਟ
ਆਹ ਵੀਰੇ ਛੱਜ ਵੀ ਪਏ ਆ, ਤੁਹਾਨੂੰ ਤੋੜਨ ਵਾਸਤੇ ਇੱਥੇ ਮਿਲਣੇ ਨੇ। ਤੇ ਆਹ ਵੀਰੇ ਜਾਗੋ ਵੀ ਪਈ ਆ, ਹਨਾ ਜੀ?
ਹਾਂਜੀ।
ਆਹ ਜਾਗੋ ਵੀ ਪਈ ਆ। ਇੱਧਰ ਆ ਲੇਡੀ ਦਾ ਸਮਾਨ ਸਾਰਾ ਦਿਖਾ ਦਿਓ ਵੀਰੇ। ਆਹ ਵੀਰੇ ਨੀਚੇ ਜਿਹੜੇ ਹਾਰ ਨੇ?
ਹਾਂਜੀ, ਇਹ 200 ਰੁਪਏ ਦੇ ਰੇਂਜ ਦੇ ਵਿੱਚ ਨੇ, ਵਧੀਆ ਸੈੱਟ। ਇਹ ਮਾਰਕੀਟ ਦੇ ਵਿੱਚ 500-500 ਰੁਪਏ ਦੇ ਵਿਕੀ ਜਾਂਦੇ ਨੇ।
ਠੀਕ ਹੈ ਜੀ।
ਇਹ ਆਪਾਂ ਸਿਰਫ 200 ਰੁਪਏ ਦੇ ਵਿੱਚ ਦਿੰਦੇ ਆ। ਤੇ ਆਹ ਸਾਰੀਆਂ 200-200 ਰੁਪਏ ਦੀ ਵਿਕੀ ਜਾਂਦੀਆਂ ਨੇ, ਆਪਾਂ ਸਿਰਫ 99 ਦੇ ਵਿੱਚ ਦੇ ਰਹੇ ਹਾਂ।
ਇਹ 99 ਚ ਮਿਲੂਗਾ।
ਆਹ ਸਿਰਫ 99 ਦਾ ਸਮਾਨ ਹੈ।
ਆਹ ਸਾਰਾ ਜਿੰਨਾ ਪਿਆ ਵੀਰੇ, ਸਾਰਾ 99 ਦਾ ਸਮਾਨ ਮਿਲਣਾ ਵੀਰੇ ਆਹ।
ਜੀ, ਬਹੁਤ ਵਧੀਆ ਆਈਟਮ ਹੈ ਜੀ। ਇਹ ਵੀ 99 ਦੇ ਵਿੱਚ ਹੈ ਜੀ।
ਇਹ ਵੀ 99 ਦੇ ਮਿਲਣਗੇ। ਆਹ ਵੀਰੇ ਬੱਚਿਆਂ ਵਾਲੇ ਛੋਟੇ ਬੂਟ?
ਇਹ ਸਿਰਫ 99 ਦੇ ਵਿੱਚ ਹੈ ਜੀ ਇਹ ਵੀ।
ਇਹ ਵੀ ਵੀਰੇ 99 ਦੇ ਮਿਲਣਗੇ, ਜਿਹੜੇ ਕਿਸੇ ਬੱਚੇ ਨੇ ਛੋਟੇ।
ਆਹ ਦੇਖੋ ਜੀ, ਆਹ ਬਹੁਤ ਵਧੀਆ ਟੌਪਸ ਨੇ, ਇਹਦੇ ਵਿੱਚ ਵੀ ਸਾਰੇ ਆਪਾਂ ਨੂੰ 99 ਦੇ ਵਿੱਚ ਉਪਲਬਧ ਨੇ ਜੀ ਆਪਾਂ ਕੋਲੇ।
ਇਹ ਸਾਰਾ ਕੁਝ ਬਾਈ ਨੂੰ 99 ਦਾ ਮਿਲਣਾ ਹੈ। ਆਹ ਵੀਰੇ ਇੱਧਰ ਦਿਖਾ ਦਿਓ।
ਕਰੋਕਰੀ।
ਆਹ ਦੇਖੋ ਵੀਰੇ, ਆਹ ਕੱਪ ਵੀਰੇ।
ਇਹ ਸਾਰੀ ਕਰੋਕਰੀ ਹੈ ਵੀਰੇ ਆਪਾਂ ਕੋਲੇ 99 ਦੇ ਵਿੱਚ ਉਪਲਬਧ ਹੈਗੀ।
ਆਹ ਵੱਡੇ ਕੱਪ ਵੀਰੇ?
ਸਿਰਫ 99 ਦੇ ਵਿੱਚ।
ਵੀਰੇ ਆਹ ਵੱਡਾ ਕੱਪ ਹੈਗਾ, ਇਹ ਵੀ ਤੁਹਾਨੂੰ 6 ਪੀਸ ਮਿਲਣਗੇ 99 ਦੇ।
ਕੋਈ ਵੀ
ਇਹਦੇ ਵਿੱਚ ਡਿਜ਼ਾਈਨ ਬਾਈ ਕੋਲ 100 ਪੀਸ ਪਿਆ, ਘੱਟੋ ਘੱਟ 200 ਪੀਸ।
ਸਭ ਮਿਲ ਜਾਣਗੇ।
ਸਾਰਾ 99
ਇਦਾਂ ਦੇ ਸ਼ਾਨਦਾਰ ਕੇਟਲਾਂ, ਚਾਹ ਦੇ ਨਾਲ ਸੈੱਟ, ਚਾਰ ਕੱਪਾਂ ਦੇ, ਇਹ ਸਿਰਫ 99 ਦੇ ਵਿੱਚ ਆ। ਵਿਆਹ ਸ਼ਾਦੀ, ਕਿਸੇ ਦਾ ਜਨਮ ਦਿਨ ਆ, ਕਿਸੇ ਦਾ ਕੋਈ ਵੀ ਉਤਸਵ, ਆਪਾਂ ਐਨੀਵਰਸਰੀ ਤੇ ਜਾਂਦੇ ਆ ਤਾਂ ਇਹ ਚੀਜ਼ ਗਿਫਟ ਕਰਨ ਨੂੰ ਕੁਝ ਨਹੀਂ ਕਹਿੰਦੀ ਹੈਗੀ, ਗਿਫਟ ਆਪਾਂ ਕਰ ਸਕਦੇ ਆ। ਬਜਟ ਘੱਟ ਹੋਵੇ, ਗਿਫਟ ਆਈਟਮ ਲੈਣੀ ਹੋਵੇ ਤਾਂ ਸਿਰਫ 99 ਸਟੋਰ ਦੇ ਵਿੱਚ ਹੀ ਮਿਲੂਗੀ ਤੁਹਾਡੇ ਬਜਟ ਦੇ ਵਿੱਚ।
ਐਡਰੈਸ ਕੀ ਹੈ ਆਪਣਾ?
ਆਪਣਾ ਐਡਰੈਸ ਦੁਰਗਾ ਮੰਦਿਰ ਦੇ ਸਾਹਮਣੇ ਗੁਰਦੁਆਰਾ ਰੋਡ ਦੇ ਉੱਪਰ ਹੈ ਜੀ।
ਗੁਰਦੁਆਰਾ ਰੋਡ ਜਾਂਦਾ ਵੀਰੇ, ਦੁਰਗਾ ਸ਼ਕਤੀ ਮੰਦਿਰ ਦੇ ਬਿਲਕੁਲ ਸਾਹਮਣੇ ਹੈ, ਕੋਆਪਰੇਟਿਵ ਬੈਂਕ ਦੇ ਨਾਲ ਹੈ। 99 ਦਾ ਵੱਡਾ ਸਟੋਰ ਖੁੱਲ ਚੁੱਕਿਆ ਹੈ, ਜਿੱਥੋਂ ਤੁਹਾਨੂੰ ਹਰ ਇੱਕ ਆਈਟਮ ਮਿਲਣੀ ਹੈ ਵੀਰੇ। ਇੱਕ ਛੱਤ ਥੱਲੋਂ ਤੁਹਾਨੂੰ ਸਾਰਾ ਸਮਾਨ ਮਿਲ ਜਾਇਆ ਕਰੂਗਾ, ਹਨਾ ਬਾਈ ਜੀ?
ਹਾਂਜੀ, ਸਭ ਮਿਲ ਜਾਊਗਾ।
ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਦੀ ਸਪੋਰਟ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।